ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਮੀਟਿੰਗ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਵੱਲੋਂ ਜਿਹੜੀਆਂ ਪ੍ਰਮੁੱਖ ਜਥੇਬੰਦੀਆਂ ਨੂੰ ਸੱਦਾ ਦੇ ਕੇ ਇੱਥੇ ਸੱਦੀ ਗਈ ਸੀਗੀ। ਇਹਦੇ ਵਿੱਚ ਜਿਹੜੇ ਮੇਨ ਉਹਨਾਂ ਨੇ ਮੁੱਦੇ ਚੁੱਕੇ ਨੇ, ਉਹਦੇ 'ਚ ਇਹੀ ਸੀ ਕਿ ਸੰਗਤ ਵੱਲੋਂ ਜਾਂ ਜਥੇਬੰਦੀਆਂ ਵੱਲੋਂ ਜਾਂ ਜਿਹੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ ਮਦਦ ਪਹੁੰਚਾਉਣ ਹੜ੍ਹ ਪੀੜਤ ਲੋਕਾਂ ਲਈ, ਉਹਨਾਂ ਨੂੰ ਵਧੀਆ ਢੰਗ ਨਾਲ, ਸੁਚਾਰੂ ਢੰਗ ਨਾਲ ਕਿਵੇਂ ਚਲਾਇਆ ਜਾ ਸਕੇ, ਉਹਨਾਂ ਦੇ ਕਹਿ ਲਓ ਉਹਨਾਂ ਦੇ ਘਰਾਂ ਤੱਕ ਕਿੱਦਾਂ ਪਹੁੰਚਿਆ ਜਾ ਸਕੇ, ਉਹਨਾਂ ਦੇ ਘਰ ਕਿਵੇਂ ਬਣਾਏ ਜਾ ਸਕਣ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਦਦ ਹੈ ਉਹ ਪ੍ਰੋਪਰ ਢੰਗ ਨਾਲ ਅਸੀਂ ਕਿਵੇਂ ਕਰ ਸਕੀਏ। ਮੇਨ ਮੁੱਦਾ ਇਹ ਸੀ।
ਗਲੋਬਲ ਸਿੱਖ ਵੱਲੋਂ ਜ਼ਮੀਨੀ ਪੱਧਰ ਤੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ?
ਗਲੋਬਲ ਸਿੱਖ ਵੱਲੋਂ ਤਾਂ ਜਿਸ ਤਰ੍ਹਾਂ ਕਹਿ ਲਓ ਪਹਿਲੇ ਦਿਨ ਤੋਂ ਜੇਕਰ ਅਸੀਂ ਐਮਰਜੈਂਸੀ ਆਪਾਂ ਸਭ ਤੋਂ ਪਹਿਲਾਂ ਰੈਸਕਿਊ ਆਪਰੇਟ ਕੀਤਾ, ਉਸ ਤੋਂ ਬਾਅਦ ਤੋਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਸੀਗੀਆਂ ਅਸੀਂ ਉਹ ਕੀਤੀਆਂ, ਦੇਣੀਆਂ ਸ਼ੁਰੂ ਕੀਤੀਆਂ, ਚਾਹੇ ਮੈਡੀਕਲ ਸੀ ਚਾਹੇ ਰਾਸ਼ਨ ਸੀ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਸਾਡੀਆਂ ਅਸੈਸਮੈਂਟ ਟੀਮਾਂ ਤਕਰੀਬਨ ਜਿਹੜੀਆਂ ਦਸ ਤੋਂ ਪੰਦਰਾਂ ਲੱਗੀਆਂ ਨੇ, ਜਿਹੜੀਆਂ ਰੋਜ਼ਾਨਾ ਸਵੇਰੇ ਛੇ ਸੱਤ ਵਜੇ ਨਿਕਲ ਜਾਂਦੀਆਂ ਨੇ, ਰਾਤ ਨੂੰ ਆ ਕੇ ਅਸੈਸਮੈਂਟ ਸਾਨੂੰ ਦੱਸਦੀਆਂ ਨੇ ਕਿਹੜੇ ਕਿਹੜੇ ਪਿੰਡ ਵਿੱਚ ਕਿਹੜੇ ਕਿਹੜੇ ਚੀਜ਼ ਦੀ ਲੋੜ ਹੈ, ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਸਮਾਨ ਹੈ ਉਹ ਦੁਬਾਰਾ ਉੱਥੇ ਪਹੁੰਚਾਇਆ ਜਾਂਦਾ ਆ। ਸੋ ਇਹ ਪਹਿਲੇ ਦਿਨ ਤੋਂ ਹੀ ਨਹੀਂ, ਕਹਿ ਲਓ ਲਗਾਤਾਰ ਜਿਹੜੀਆਂ ਤਿਆਰੀਆਂ ਨੇ ਸਾਡੇ ਕਹਿ ਲਓ ਪਿੱਛੇ ਜਿਹੜੇ ਬੈਕ ਐਂਡ ਤੇ ਵਲੰਟੀਅਰ ਨੇ, ਆਫਿਸ ਟੀਮਾਂ ਨੇ, ਸਾਰੇ ਸ਼ਹਿਰਾਂ 'ਚ ਜਿਹੜੇ ਸਾਡੇ ਕਲੈਕਸ਼ਨ ਸੈਂਟਰ ਨੇ, ਉਹਨਾਂ ਦੀ ਮਿਹਨਤ ਸਦਕਾ, ਸਾਰੇ ਵਲੰਟੀਅਰ ਦੇ ਸਦਕਾ, ਵੀਰ ਅਮਰ ਸਿੰਘ, ਵੀਰ ਅਮਰਪ੍ਰੀਤ ਸਿੰਘ ਜਿਹੜੇ ਸਾਰੇ ਇਸ ਨੂੰ ਲੀਡ ਕਰ ਰਹੇ ਨੇ, ਉਹ ਜਿੱਦਾਂ ਜਿੱਦਾਂ ਫਿਰ ਗਾਈਡਲਾਈਨਸ ਕਰਦੇ ਨੇ ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਉਹ ਚੱਲ ਰਿਹਾ।
ਦਸ ਹਜ਼ਾਰ ਦੀ ਮੀਟਿੰਗ ਹੋਈ ਤੁਹਾਡੀ, ਕੀ ਗੱਲਬਾਤ ਹੋਈ?
ਨਹੀਂ, ਬਹੁਤ ਸੋਹਣੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਵੀ ਅਸੀਂ ਸਾਰੇ ਜਣੇ ਰਲ ਕੇ ਚੱਲੀਏ ਤਾਂ ਕਿ ਆਪਾਂ ਕਿਧਰੇ ਵੀ ਜਿਹੜਾ ਕੋਈ ਸਮਾਨ ਵੇਸਟ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਜਾ ਕੇ ਜਾ ਕੇ ਕਹਿ ਲਓ ਮਿਸ ਗਾਈਡੈਂਸ ਨਾ ਹੋਵੇ। ਜਿਹੜੇ ਲੋਕ ਦੁਨੀਆ ਇੰਨੀ ਦੂਰ ਦੂਰ ਤੋਂ ਪਿਆਰ ਨਾਲ ਸਮਾਨ ਦੇਣ ਆਉਂਦੇ ਨੇ, ਤਾਂ ਕਿ ਉਹ ਜਿਹੜੇ ਲੋੜਵੰਦ ਪਰਿਵਾਰਾਂ ਤੱਕ ਹੈ ਉਹ ਪ੍ਰੋਪਰ ਢੰਗ ਨਾਲ ਪਹੁੰਚਾਇਆ ਜਾ ਸਕੇ।
ਪਿਛਲੀ ਮੀਟਿੰਗ ਦੀ ਵੈਬਸਾਈਟ ਤੇ ਇੱਕ ਪੋਰਟਲ ਤਿਆਰ ਕੀਤਾ ਗਿਆ ਸੀ, ਅੱਜ ਤੇ ਕਾਫੀ ਜਥੇਬੰਦੀ ਵਿੱਚ ਤੁਸੀਂ ਪਹੁੰਚੇ ਹੋ, ਤੇ ਕੀ ਲੱਗਦਾ ਕਿ ਉਹ ਜਿਹੜਾ ਵੈਬ ਪੋਰਟਲ ਆ ਉਹਦੇ ਨਾਲ ਸਾਰੇ ਸਹਿਮਤ ਨੇ?
ਨਹੀਂ, ਸਾਰੇ ਸਹਿਮਤ ਨੇ ਜੀ। ਪੋਰਟਲ ਜਿਹੜਾ ਉਹ ਤਿਆਰ ਕਰ ਦਿੱਤਾ ਗਿਆ ਆ ਔਰ ਮੈਨੂੰ ਲੱਗਦਾ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਜਿਹੜਾ ਕਹਿ ਲਓ ਸੰਗਤ ਦੇ ਸਾਹਮਣੇ ਰੂਬਰੂ ਕਰ ਦਿੱਤਾ ਜਾਏਗਾ। ਉੱਥੇ ਜਿਹੜੇ ਲੋ ਲੋੜਵੰਦ ਪਰਿਵਾਰ ਨੇ ਉਹ ਵੀ ਆਪਣਾ ਜਿਹੜਾ ਆ ਪ੍ਰੋਬਲਮ ਉੱਥੇ ਰੱਖ ਸਕਦੇ ਨੇ। ਜਿਹੜੇ ਜਥੇਬੰਦੀਆਂ ਜਾਂ ਜਿਹੜੀਆਂ ਐਨ ਜੀ ਓਜ਼ ਜਾਂ ਜਿਹੜੇ ਜਿਹੜੇ ਪਿਆਰੇ ਲੋਕ ਉਹ ਉਹਨਾਂ ਤੇ ਕੰਮ ਕਰ ਰਹੇ ਨੇ, ਉਹ ਵੀ ਆਪਣਾ ਜਿਹੜੀ ਸਹਾਇਤਾ ਨੇ ਉਹ ਉੱਥੇ ਆਪਣੇ ਅਪਡੇਟ ਕਰ ਸਕਦੇ ਨੇ।
ਹੁਣ ਹੁਣ ਕੀ ਹਾਲਾਤ ਹੈਗੇ?
ਹੁਣ ਹਾਲਾਤ ਜਿਹੜੇ ਨੇ ਅੱਗੇ ਨਾਲੋਂ ਜ਼ਿਆਦਾ, ਮੇਰੀ ਪਰਸਨਲ ਸਾਡੀ ਇੱਦਾਂ ਦੀ ਟੀਮਾਂ ਦੀ ਸੋਚ ਹੈ ਕਿ ਉਹ ਜ਼ਿਆਦਾ ਬਦਤਰ ਹੋ ਰਹੇ ਨੇ, ਕਿਉਂਕਿ ਪਾਣੀ ਤਾਂ ਉਤਰ ਗਿਆ, ਪਰ ਪਾਣੀ ਉਤਰਨ ਤੋਂ ਬਾਅਦ 'ਚੋਂ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ, ਲੋਕਾਂ ਦੇ ਘਰਾਂ 'ਚ ਚਿੱਕੜ ਹੈ, ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਉਹਨਾਂ ਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਹੈ, ਕਿਉਂਕਿ ਧੁੱਪ ਚੜ੍ਹਨ ਦੇ ਨਾਲ ਨਾਲ ਜਿਹੜੇ ਬਣੇ ਘਰ ਸੀਗੇ, ਜਿਹੜੇ ਥੋੜ੍ਹੇ ਕਰੈਕ ਸੀਗੇ, ਉਹ ਜ਼ਿਆਦਾ ਡਿੱਗਣੇ ਸ਼ੁਰੂ ਹੋ ਗਏ ਨੇ। ਸੋ ਹੁਣ ਜਿੱਦਾਂ ਜਿੱਦਾਂ ਇਹ ਅਸੈਸਮੈਂਟ ਹੋਏਗੀ, ਉੱਦਾਂ ਉੱਦਾਂ ਸਾਨੂੰ ਜਿਹੜੀਆਂ ਪ੍ਰੋਪਰ ਪ੍ਰੋਬਲਮਸ ਨੂੰ ਪਤਾ ਲੱਗਣਗੀਆਂ।
ਆਖਰੀ ਸਵਾਲ, ਪ੍ਰਧਾਨ ਮੰਤਰੀ ਨੇ ਜਿਹੜਾ ਰਾਹਤ ਪੈਕੇਜ ਭੇਜਿਆ ਉਹ ਜਾਇਜ਼ ਹੈ? ਜਾਇਜ਼ ਹੈ?
ਨਹੀਂ ਜੀ, ਉਹਨਾਂ ਨੂੰ ਮੁਬਾਰਕ ਜਿੰਨਾ ਵੀ ਭੇਜਿਆ ਆ, ਇਹ ਸਰਕਾਰਾਂ ਨੇ ਦੇਖਣਾ, ਸਾਡਾ ਕੰਮ ਸੇਵਾ ਵੱਲ ਤੱਕ ਹੈ, ਅਸੀਂ ਸੇਵਾ ਵੱਲ ਦੇਖਣਾ।
ਨਾਮ ਦੱਸੋ।
ਤੇਜਿੰਦਰਪਾਲ ਸਿੰਘ, ਗਲੋਬਲ ਸਿੱਖਸ।
ਕਿਹੜੀ ਸੰਸਥਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਮੀਟਿੰਗ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਵੱਲੋਂ ਜਿਹੜੀਆਂ ਪ੍ਰਮੁੱਖ ਜਥੇਬੰਦੀਆਂ ਨੂੰ ਸੱਦਾ ਦੇ ਕੇ ਇੱਥੇ ਸੱਦੀ ਗਈ ਸੀਗੀ। ਇਹਦੇ ਵਿੱਚ ਜਿਹੜੇ ਮੇਨ ਉਹਨਾਂ ਨੇ ਮੁੱਦੇ ਚੁੱਕੇ ਨੇ, ਉਹਦੇ 'ਚ ਇਹੀ ਸੀ ਕਿ ਸੰਗਤ ਵੱਲੋਂ ਜਾਂ ਜਥੇਬੰਦੀਆਂ ਵੱਲੋਂ ਜਾਂ ਜਿਹੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ ਮਦਦ ਪਹੁੰਚਾਉਣ ਹੜ੍ਹ ਪੀੜਤ ਲੋਕਾਂ ਲਈ, ਉਹਨਾਂ ਨੂੰ ਵਧੀਆ ਢੰਗ ਨਾਲ, ਸੁਚਾਰੂ ਢੰਗ ਨਾਲ ਕਿਵੇਂ ਚਲਾਇਆ ਜਾ ਸਕੇ, ਉਹਨਾਂ ਦੇ ਕਹਿ ਲਓ ਉਹਨਾਂ ਦੇ ਘਰਾਂ ਤੱਕ ਕਿੱਦਾਂ ਪਹੁੰਚਿਆ ਜਾ ਸਕੇ, ਉਹਨਾਂ ਦੇ ਘਰ ਕਿਵੇਂ ਬਣਾਏ ਜਾ ਸਕਣ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਦਦ ਹੈ ਉਹ ਪ੍ਰੋਪਰ ਢੰਗ ਨਾਲ ਅਸੀਂ ਕਿਵੇਂ ਕਰ ਸਕੀਏ। ਮੇਨ ਮੁੱਦਾ ਇਹ ਸੀ।
ਗਲੋਬਲ ਸਿੱਖ ਵੱਲੋਂ ਜ਼ਮੀਨੀ ਪੱਧਰ ਤੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਗਲੋਬਲ ਸਿੱਖ ਵੱਲੋਂ ਤਾਂ ਜਿਸ ਤਰ੍ਹਾਂ ਕਹਿ ਲਓ ਪਹਿਲੇ ਦਿਨ ਤੋਂ ਜੇਕਰ ਅਸੀਂ ਐਮਰਜੈਂਸੀ ਆਪਾਂ ਸਭ ਤੋਂ ਪਹਿਲਾਂ ਰੈਸਕਿਊ ਆਪਰੇਟ ਕੀਤਾ, ਉਸ ਤੋਂ ਬਾਅਦ 'ਚੋਂ ਅਸੀਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਸੀਗੀਆਂ ਅਸੀਂ ਉਹ ਕੀਤੀਆਂ, ਦੇਣੀਆਂ ਸ਼ੁਰੂ ਕੀਤੀਆਂ, ਚਾਹੇ ਮੈਡੀਕਲ ਸੀ, ਚਾਹੇ ਰਾਸ਼ਨ ਸੀ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਸਾਡੀਆਂ ਅਸੈਸਮੈਂਟ ਟੀਮਾਂ ਤਕਰੀਬਨ ਜਿਹੜੀਆਂ ਦਸ ਤੋਂ ਪੰਦਰਾਂ ਲੱਗੀਆਂ ਨੇ, ਜਿਹੜੀਆਂ ਰੋਜ਼ਾਨਾ ਸਵੇਰੇ ਛੇ ਸੱਤ ਵਜੇ ਨਿਕਲ ਜਾਂਦੀਆਂ ਨੇ, ਰਾਤ ਨੂੰ ਆ ਕੇ ਅਸੈਸਮੈਂਟ ਸਾਨੂੰ ਦੱਸਦੀਆਂ ਨੇ ਕਿਹੜੇ ਕਿਹੜੇ ਪਿੰਡ ਵਿੱਚ ਕਿਹੜੇ ਕਿਹੜੇ ਚੀਜ਼ ਦੀ ਲੋੜ ਹੈ, ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਸਮਾਨ ਹੈ ਉਹ ਦੁਬਾਰਾ ਉੱਥੇ ਪਹੁੰਚਾਇਆ ਜਾਂਦਾ ਆ। ਸੋ ਇਹ ਪਹਿਲੇ ਦਿਨ ਤੋਂ ਹੀ ਨਹੀਂ, ਕਹਿ ਲਓ ਲਗਾਤਾਰ ਜਿਹੜੀਆਂ ਤਿਆਰੀਆਂ ਨੇ ਸਾਡੇ, ਕਹਿ ਲਓ ਪਿੱਛੇ ਜਿਹੜੇ ਬੈਕ ਐਂਡ ਤੇ ਵਲੰਟੀਅਰ ਨੇ, ਆਫਿਸ ਟੀਮਾਂ ਨੇ, ਸਾਰੇ ਸ਼ਹਿਰਾਂ 'ਚ ਜਿਹੜੇ ਸਾਡੇ ਕਲੈਕਸ਼ਨ ਸੈਂਟਰ ਨੇ, ਉਹਨਾਂ ਦੀ ਮਿਹਨਤ ਸਦਕਾ, ਸਾਰੇ ਵਲੰਟੀਅਰ ਦੇ ਸਦਕਾ, ਵੀਰ ਅਮਰ ਸਿੰਘ, ਵੀਰ ਅਮਰਪ੍ਰੀਤ ਸਿੰਘ ਜਿਹੜੇ ਸਾਰੇ ਇਸ ਨੂੰ ਲੀਡ ਕਰ ਰਹੇ ਨੇ, ਉਹ ਜਿੱਦਾਂ ਜਿੱਦਾਂ ਫਿਰ ਗਾਈਡਲਾਈਨਸ ਕਰਦੇ ਨੇ ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਉਹ ਚੱਲ ਰਿਹਾ।
ਜਥੇਦਾਰ ਦੀ ਮੀਟਿੰਗ ਹੋਈ ਤੁਹਾਡੀ, ਕੀ ਗੱਲਬਾਤ ਹੋਈ ਅੰਦਰ?
ਨਹੀਂ, ਬਹੁਤ ਸੋਹਣੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਵੀ ਅਸੀਂ ਸਾਰੇ ਜਣੇ ਰਲ ਕੇ ਚੱਲੀਏ ਤਾਂ ਕਿ ਆਪਾਂ ਕਿਧਰੇ ਵੀ ਜਿਹੜਾ ਕੋਈ ਸਮਾਨ ਆ ਵੇਸਟ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਜਾ ਕੇ ਜਾ ਕੇ ਕਹਿ ਲਓ ਮਿਸ ਗਾਈਡੈਂਸ ਨਾ ਹੋਵੇ। ਜਿਹੜੇ ਲੋਕ ਦੁਨੀਆ ਇੰਨੀ ਦੂਰ ਦੂਰ ਤੋਂ ਪਿਆਰ ਨਾਲ ਸਮਾਨ ਦੇਣ ਆਉਂਦੇ ਨੇ, ਤਾਂ ਕਿ ਉਹ ਜਿਹੜੇ ਲੋੜਵੰਦ ਪਰਿਵਾਰਾਂ ਤੱਕ ਹੈ ਉਹ ਪ੍ਰੋਪਰ ਢੰਗ ਨਾਲ ਪਹੁੰਚਾਇਆ ਜਾ ਸਕੇ।
ਜਿਹੜਾ ਪਿਛਲੀ ਮੀਟਿੰਗ ਦੀ ਵੈਬਸਾਈਟ ਇੱਕ ਪੋਰਟਲ ਤਿਆਰ ਕੀਤਾ ਗਿਆ ਸੀ, ਅੱਜ ਜਿਹੜੀ ਕਾਫੀ ਜਥੇਬੰਦੀ ਵਿੱਚ ਤੁਸੀਂ ਪਹੁੰਚੇ ਹੋ, ਤੇ ਕੀ ਲੱਗਦਾ ਕਿ ਉਹ ਜਿਹੜਾ ਵੈਬ ਪੋਰਟਲ ਆ ਉਹਦੇ ਨਾਲ ਸਾਰੇ ਸਹਿਮਤ ਨੇ?
ਨਹੀਂ, ਸਾਰੇ ਸਹਿਮਤ ਨੇ ਜੀ। ਪੋਰਟਲ ਜਿਹੜਾ ਉਹ ਤਿਆਰ ਕਰ ਦਿੱਤਾ ਗਿਆ ਆ ਔਰ ਮੈਨੂੰ ਲੱਗਦਾ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਜਿਹੜਾ ਕਹਿ ਲਓ ਸੰਗਤ ਦੇ ਸਾਹਮਣੇ ਰੂਬਰੂ ਕਰ ਦਿੱਤਾ ਜਾਏਗਾ। ਉੱਥੇ ਜਿਹੜੇ ਲੋ ਲੋੜਵੰਦ ਪਰਿਵਾਰ ਨੇ ਉਹ ਵੀ ਆਪਣਾ ਜਿਹੜਾ ਆ ਪ੍ਰੋਬਲਮ ਉੱਥੇ ਰੱਖ ਸਕਦੇ ਨੇ। ਜਿਹੜੇ ਜਥੇਬੰਦੀਆਂ ਜਾਂ ਜਿਹੜੀਆਂ ਐਨ ਜੀ ਓਜ਼ ਜਾਂ ਜਿਹੜੇ ਜਿਹੜੇ ਪਿਆਰੇ ਲੋਕ ਉਹ ਉਹਨਾਂ ਤੇ ਕੰਮ ਕਰ ਰਹੇ ਨੇ, ਉਹ ਵੀ ਆਪਣਾ ਜਿਹੜੀ ਸਹਾਇਤਾ ਨੇ ਉਹ ਉੱਥੇ ਆਪਣੀ ਅਪਡੇਟ ਕਰ ਸਕਦੇ ਨੇ।
ਹੁਣ ਹੁਣ ਕੀ ਹਾਲਾਤ ਹੈਗੇ ਆ?
ਹੁਣ ਹਾਲਾਤ ਜਿਹੜੇ ਨੇ ਅੱਗੇ ਨਾਲੋਂ ਜ਼ਿਆਦਾ, ਮੇਰੀ ਪਰਸਨਲ ਸਾਡੀ ਇੱਦਾਂ ਦੀ ਟੀਮਾਂ ਦੀ ਸੋਚ ਹੈ ਕਿ ਉਹ ਜ਼ਿਆਦਾ ਬਦਤਰ ਹੋ ਰਹੇ ਨੇ, ਕਿਉਂਕਿ ਪਾਣੀ ਤਾਂ ਉਤਰ ਗਿਆ, ਪਰ ਪਾਣੀ ਉਤਰਨ ਤੋਂ ਬਾਅਦ 'ਚੋਂ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ, ਲੋਕਾਂ ਦੇ ਘਰਾਂ 'ਚ ਚਿੱਕੜ ਹੈ, ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਉਹਨਾਂ ਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਹੈ, ਕਿਉਂਕਿ ਧੁੱਪ ਚੜ੍ਹਨ ਦੇ ਨਾਲ ਨਾਲ ਜਿਹੜੇ ਬਣੇ ਘਰ ਸੀਗੇ, ਜਿਹੜੇ ਥੋੜ੍ਹੇ ਕਰੈਕ ਸੀਗੇ, ਉਹ ਜ਼ਿਆਦਾ ਡਿੱਗਣੇ ਸ਼ੁਰੂ ਹੋ ਗਏ ਨੇ। ਸੋ ਹੁਣ ਜਿੱਦਾਂ ਜਿੱਦਾਂ ਇਹ ਅਸੈਸਮੈਂਟ ਹੋਏਗੀ, ਉੱਦਾਂ ਉੱਦਾਂ ਸਾਨੂੰ ਜਿਹੜੀਆਂ ਪ੍ਰੋਪਰ ਪ੍ਰੋਬਲਮਸ ਨੂੰ ਪਤਾ ਲੱਗਣਗੀਆਂ।
ਆਖਰੀ ਸਵਾਲ, ਪ੍ਰਧਾਨ ਮੰਤਰੀ ਨੇ ਜਿਹੜਾ ਰਾਹਤ ਪੈਕੇਜ ਭੇਜਿਆ ਉਹ ਜਾਇਜ਼ ਹੈ? ਜਾਇਜ਼ ਹੈ?
ਨਹੀਂ ਜੀ, ਉਹਨਾਂ ਨੂੰ ਮੁਬਾਰਕ ਜਿੰਨਾ ਵੀ ਭੇਜਿਆ ਆ, ਇਹ ਸਰਕਾਰਾਂ ਨੇ ਦੇਖਣਾ, ਸਾਡਾ ਕੰਮ ਸੇਵਾ ਵੱਲ ਤੱਕ ਹੈ, ਅਸੀਂ ਸੇਵਾ ਵੱਲ ਦੇਖਣਾ।
ਨਾਮ ਦੱਸ ਦਿਓ, ਕਿਹੜੀ ਸੰਸਥਾ ਹੈ?
ਤੇਜਿੰਦਰਪਾਲ ਸਿੰਘ, ਗਲੋਬਲ ਸਿੱਖਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਮੀਟਿੰਗ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਵੱਲੋਂ ਜਿਹੜੀਆਂ ਪ੍ਰਮੁੱਖ ਜਥੇਬੰਦੀਆਂ ਨੂੰ ਸੱਦਾ ਦੇ ਕੇ ਇੱਥੇ ਸੱਦੀ ਗਈ ਸੀਗੀ। ਇਹਦੇ ਵਿੱਚ ਜਿਹੜੇ ਮੇਨ ਉਹਨਾਂ ਨੇ ਮੁੱਦੇ ਚੁੱਕੇ ਨੇ, ਉਹਦੇ 'ਚ ਇਹੀ ਸੀ ਕਿ ਸੰਗਤ ਵੱਲੋਂ ਜਾਂ ਜਥੇਬੰਦੀਆਂ ਵੱਲੋਂ ਜਾਂ ਜਿਹੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ ਮਦਦ ਪਹੁੰਚਾਉਣ ਹੜ੍ਹ ਪੀੜਤ ਲੋਕਾਂ ਲਈ, ਉਹਨਾਂ ਨੂੰ ਵਧੀਆ ਢੰਗ ਨਾਲ, ਸੁਚਾਰੂ ਢੰਗ ਨਾਲ ਕਿਵੇਂ ਚਲਾਇਆ ਜਾ ਸਕੇ, ਉਹਨਾਂ ਦੇ ਕਹਿ ਲਓ ਉਹਨਾਂ ਦੇ ਘਰਾਂ ਤੱਕ ਕਿੱਦਾਂ ਪਹੁੰਚਿਆ ਜਾ ਸਕੇ, ਉਹਨਾਂ ਦੇ ਘਰ ਕਿਵੇਂ ਬਣਾਏ ਜਾ ਸਕਣ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਦਦ ਹੈ ਉਹ ਪ੍ਰੋਪਰ ਢੰਗ ਨਾਲ ਅਸੀਂ ਕਿਵੇਂ ਕਰ ਸਕੀਏ। ਮੇਨ ਮੁੱਦਾ ਇਹ ਸੀ।
ਗਲੋਬਲ ਸਿੱਖ ਵੱਲੋਂ ਜ਼ਮੀਨੀ ਪੱਧਰ ਤੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਗਲੋਬਲ ਸਿੱਖ ਵੱਲੋਂ ਤਾਂ ਜਿਸ ਤਰ੍ਹਾਂ ਕਹਿ ਲਓ ਪਹਿਲੇ ਦਿਨ ਤੋਂ ਜੇਕਰ ਅਸੀਂ ਐਮਰਜੈਂਸੀ ਆਪਾਂ ਸਭ ਤੋਂ ਪਹਿਲਾਂ ਰੈਸਕਿਊ ਆਪਰੇਟ ਕੀਤਾ, ਉਸ ਤੋਂ ਬਾਅਦ 'ਚੋਂ ਅਸੀਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਸੀਗੀਆਂ ਅਸੀਂ ਉਹ ਕੀਤੀਆਂ, ਦੇਣੀਆਂ ਸ਼ੁਰੂ ਕੀਤੀਆਂ, ਚਾਹੇ ਮੈਡੀਕਲ ਸੀ, ਚਾਹੇ ਰਾਸ਼ਨ ਸੀ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਸਾਡੀਆਂ ਅਸੈਸਮੈਂਟ ਟੀਮਾਂ ਤਕਰੀਬਨ ਜਿਹੜੀਆਂ ਦਸ ਤੋਂ ਪੰਦਰਾਂ ਲੱਗੀਆਂ ਨੇ, ਜਿਹੜੀਆਂ ਰੋਜ਼ਾਨਾ ਸਵੇਰੇ ਛੇ ਸੱਤ ਵਜੇ ਨਿਕਲ ਜਾਂਦੀਆਂ ਨੇ, ਰਾਤ ਨੂੰ ਆ ਕੇ ਅਸੈਸਮੈਂਟ ਸਾਨੂੰ ਦੱਸਦੀਆਂ ਨੇ ਕਿਹੜੇ ਕਿਹੜੇ ਪਿੰਡ ਵਿੱਚ ਕਿਹੜੇ ਕਿਹੜੇ ਚੀਜ਼ ਦੀ ਲੋੜ ਹੈ, ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਸਮਾਨ ਹੈ ਉਹ ਦੁਬਾਰਾ ਉੱਥੇ ਪਹੁੰਚਾਇਆ ਜਾਂਦਾ ਆ। ਸੋ ਇਹ ਪਹਿਲੇ ਦਿਨ ਤੋਂ ਹੀ ਨਹੀਂ, ਕਹਿ ਲਓ ਲਗਾਤਾਰ ਜਿਹੜੀਆਂ ਤਿਆਰੀਆਂ ਨੇ ਸਾਡੇ ਕਹਿ ਲਓ ਪਿੱਛੇ ਜਿਹੜੇ ਬੈਕ ਐਂਡ ਤੇ ਵਲੰਟੀਅਰ ਨੇ, ਆਫਿਸ ਟੀਮਾਂ ਨੇ, ਸਾਰੇ ਸ਼ਹਿਰਾਂ 'ਚ ਜਿਹੜੇ ਸਾਡੇ ਕਲੈਕਸ਼ਨ ਸੈਂਟਰ ਨੇ, ਉਹਨਾਂ ਦੀ ਮਿਹਨਤ ਸਦਕਾ, ਸਾਰੇ ਵਲੰਟੀਅਰ ਦੇ ਸਦਕਾ, ਵੀਰ ਅਮਰ ਸਿੰਘ, ਵੀਰ ਅਮਰਪ੍ਰੀਤ ਸਿੰਘ ਜਿਹੜੇ ਸਾਰੇ ਇਸ ਨੂੰ ਲੀਡ ਕਰ ਰਹੇ ਨੇ, ਉਹ ਜਿੱਦਾਂ ਜਿੱਦਾਂ ਫਿਰ ਗਾਈਡਲਾਈਨਸ ਕਰਦੇ ਨੇ ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਉਹ ਚੱਲ ਰਿਹਾ।
ਜਥੇਦਾਰ ਦੀ ਮੀਟਿੰਗ ਹੋਈ ਤੁਹਾਡੀ, ਕੀ ਗੱਲਬਾਤ ਹੋਈ ਅੰਦਰ?
ਨਹੀਂ, ਬਹੁਤ ਸੋਹਣੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਵੀ ਅਸੀਂ ਸਾਰੇ ਜਣੇ ਰਲ ਕੇ ਚੱਲੀਏ ਤਾਂ ਕਿ ਆਪਾਂ ਕਿਧਰੇ ਵੀ ਜਿਹੜਾ ਕੋਈ ਸਮਾਨ ਆ ਵੇਸਟ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਜਾ ਕੇ ਜਾ ਕੇ ਕਹਿ ਲਓ ਮਿਸ ਗਾਈਡੈਂਸ ਨਾ ਹੋਵੇ। ਜਿਹੜੇ ਲੋਕ ਦੁਨੀਆ ਇੰਨੀ ਦੂਰ ਦੂਰ ਤੋਂ ਪਿਆਰ ਨਾਲ ਸਮਾਨ ਦੇਣ ਆਉਂਦੇ ਨੇ, ਤਾਂ ਕਿ ਉਹ ਜਿਹੜੇ ਲੋੜਵੰਦ ਪਰਿਵਾਰਾਂ ਤੱਕ ਹੈ ਉਹ ਪ੍ਰੋਪਰ ਢੰਗ ਨਾਲ ਪਹੁੰਚਾਇਆ ਜਾ ਸਕੇ।
ਜਿਹੜਾ ਪਿਛਲੀ ਮੀਟਿੰਗ ਦੀ ਵੈਬਸਾਈਟ ਇੱਕ ਪੋਰਟਲ ਤਿਆਰ ਕੀਤਾ ਗਿਆ ਸੀ, ਅੱਜ ਜਿਹੜੀ ਕਾਫੀ ਜਥੇਬੰਦੀ ਵਿੱਚ ਤੁਸੀਂ ਪਹੁੰਚੇ ਹੋ, ਤੇ ਕੀ ਲੱਗਦਾ ਕਿ ਉਹ ਜਿਹੜਾ ਵੈਬ ਪੋਰਟਲ ਆ ਉਹਦੇ ਨਾਲ ਸਾਰੇ ਸਹਿਮਤ ਨੇ?
ਨਹੀਂ, ਸਾਰੇ ਸਹਿਮਤ ਨੇ ਜੀ। ਪੋਰਟਲ ਜਿਹੜਾ ਉਹ ਤਿਆਰ ਕਰ ਦਿੱਤਾ ਗਿਆ ਆ ਔਰ ਮੈਨੂੰ ਲੱਗਦਾ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਜਿਹੜਾ ਕਹਿ ਲਓ ਸੰਗਤ ਦੇ ਸਾਹਮਣੇ ਰੂਬਰੂ ਕਰ ਦਿੱਤਾ ਜਾਏਗਾ। ਉੱਥੇ ਜਿਹੜੇ ਲੋ ਲੋੜਵੰਦ ਪਰਿਵਾਰ ਨੇ ਉਹ ਵੀ ਆਪਣਾ ਜਿਹੜਾ ਆ ਪ੍ਰੋਬਲਮ ਉੱਥੇ ਰੱਖ ਸਕਦੇ ਨੇ। ਜਿਹੜੇ ਜਥੇਬੰਦੀਆਂ ਜਾਂ ਜਿਹੜੀਆਂ ਐਨ ਜੀ ਓਜ਼ ਜਾਂ ਜਿਹੜੇ ਜਿਹੜੇ ਪਿਆਰੇ ਲੋਕ ਉਹ ਉਹਨਾਂ ਤੇ ਕੰਮ ਕਰ ਰਹੇ ਨੇ, ਉਹ ਵੀ ਆਪਣਾ ਜਿਹੜੀ ਸਹਾਇਤਾ ਨੇ ਉਹ ਉੱਥੇ ਆਪਣੀ ਅਪਡੇਟ ਕਰ ਸਕਦੇ ਨੇ।
ਹੁਣ ਹੁਣ ਕੀ ਹਾਲਾਤ ਹੈਗੇ ਆ?
ਹੁਣ ਹਾਲਾਤ ਜਿਹੜੇ ਨੇ ਅੱਗੇ ਨਾਲੋਂ ਜ਼ਿਆਦਾ, ਮੇਰੀ ਪਰਸਨਲ ਸਾਡੀ ਇੱਦਾਂ ਦੀ ਟੀਮਾਂ ਦੀ ਸੋਚ ਹੈ ਕਿ ਉਹ ਜ਼ਿਆਦਾ ਬਦਤਰ ਹੋ ਰਹੇ ਨੇ, ਕਿਉਂਕਿ ਪਾਣੀ ਤਾਂ ਉਤਰ ਗਿਆ, ਪਰ ਪਾਣੀ ਉਤਰਨ ਤੋਂ ਬਾਅਦ 'ਚੋਂ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ, ਲੋਕਾਂ ਦੇ ਘਰਾਂ 'ਚ ਚਿੱਕੜ ਹੈ, ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਉਹਨਾਂ ਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਹੈ, ਕਿਉਂਕਿ ਧੁੱਪ ਚੜ੍ਹਨ ਦੇ ਨਾਲ ਨਾਲ ਜਿਹੜੇ ਬਣੇ ਘਰ ਸੀਗੇ, ਜਿਹੜੇ ਥੋੜ੍ਹੇ ਕਰੈਕ ਸੀਗੇ, ਉਹ ਜ਼ਿਆਦਾ ਡਿੱਗਣੇ ਸ਼ੁਰੂ ਹੋ ਗਏ ਨੇ। ਸੋ ਹੁਣ ਜਿੱਦਾਂ ਜਿੱਦਾਂ ਇਹ ਅਸੈਸਮੈਂਟ ਹੋਏਗੀ, ਉੱਦਾਂ ਉੱਦਾਂ ਸਾਨੂੰ ਜਿਹੜੀਆਂ ਪ੍ਰੋਪਰ ਪ੍ਰੋਬਲਮਸ ਨੂੰ ਪਤਾ ਲੱਗਣਗੀਆਂ।
ਆਖਰੀ ਸਵਾਲ, ਪ੍ਰਧਾਨ ਮੰਤਰੀ ਨੇ ਜਿਹੜਾ ਰਾਹਤ ਪੈਕੇਜ ਭੇਜਿਆ ਉਹ ਜਾਇਜ਼ ਹੈ? ਜਾਇਜ਼ ਹੈ?
ਨਹੀਂ ਜੀ, ਉਹਨਾਂ ਨੂੰ ਮੁਬਾਰਕ ਜਿੰਨਾ ਵੀ ਭੇਜਿਆ ਆ, ਇਹ ਸਰਕਾਰਾਂ ਨੇ ਦੇਖਣਾ, ਸਾਡਾ ਕੰਮ ਸੇਵਾ ਵੱਲ ਤੱਕ ਹੈ, ਅਸੀਂ ਸੇਵਾ ਵੱਲ ਦੇਖਣਾ।
ਨਾਮ ਦੱਸ ਦਿਓ।
ਤੇਜਿੰਦਰਪਾਲ ਸਿੰਘ, ਗਲੋਬਲ ਸਿੱਖਸ।
ਕਿਹੜੀ ਸੰਸਥਾ ਹੈ?